ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਜੀ ਐਤਵਾਰ ਦਾ ਤੇ ਟਾਈਮ ਹੋ ਗਿਆ ਪੰਜ ਕੁ ਵੱਜ ਗਏ, ਸਵਾ ਕੁ ਪੰਜ। ਤੇ ਆਪਾਂ ਜਿਹੜਾ ਹੈਗਾ ਆ ਸਬਜ਼ੀ ਬਣਾਉਣ ਲੱਗ ਗਏ। ਇਹ ਫੋਨ ਦਾ ਕਵਰ ਜਿਹਾ ਟੁੱਟ ਗਿਆ, ਉਹ ਜੋੜ ਰਹੇ ਆ। ਤੇ ਟੂਟੀ ਜਿਹੜੀ ਆਈ ਹੋਈ ਆ, ਆਪਾਂ ਟੈਂਕੀ ਦੇ ਵਿੱਚ ਪਾਣੀ ਛੱਡਿਆ ਹੋਇਆ ਆ। ਸੂਰਜ ਆ ਜਿਹੜਾ ਬਿਲਕੁਲ ਸਾਹਮਣੇ ਹੋ ਜਾਂਦਾ ਦੁਪਹਿਰ ਵੇਲੇ, ਤੇ ਹੁਣ ਤਾਂ ਚਲੋ ਸ਼ਾਮਾਂ ਹੋਈਆਂ ਨੇ, ਥੋੜਾ ਜਿਹਾ ਮਤਲਬ ਇੱਧਰ ਆਪਣੇ ਤੂਤ ਦਾ ਜਿਹੜਾ ਹੈਗਾ ਆ ਪਰਛਾਵਾਂ ਪੈ ਜਾਂਦਾ। ਤੇ ਵੈਸੇ ਮੌਸਮ ਅੱਜ ਠੀਕ ਆ, ਜ਼ਿਆਦਾ ਗਰਮੀ ਨਹੀਂ ਹੈਗੀ, ਠੰਡਾ ਆ ਮੌਸਮ। ਤੇ ਆਪਣੇ ਘਰੇ ਨਾ ਕਬੂਤਰ ਨੇ ਆਂਡੇ ਦਿੱਤੇ ਹੋਏ ਆ, ਤੁਹਾਨੂੰ ਮੈਂ ਦਿਖਾਉਣੀ ਆ। ਨਜ਼ਦੀਕ ਕਰ, ਫਿਰ ਉੱਡ ਜਾਂਦਾ ਡਰ ਕੇ। ਇਹ ਉੱਥੇ ਬੈਠਾ ਆ, ਇੱਥੇ ਹੀ ਬੈਠਾ ਰਹਿੰਦਾ ਸਾਰਾ ਦਿਨ, ਇਹ ਰਾਤ ਨੂੰ ਸਾਰਾ ਦਿਨ ਇੱਥੇ ਹੀ ਬੈਠਾ ਰਹਿੰਦਾ ਆ। ਕਬੂਤਰੀ ਕਹਿ ਲਓ, ਕਬੂਤਰ ਕਹਿ ਲਓ, ਇੱਥੇ ਹੀ ਇਹਨੇ ਇੱਥੇ ਹੀ ਰਹਿਣਾ ਆ ਸਾਰਾ ਦਿਨ। ਤੇ ਬਿਲਕੁਲ ਵੀ ਇਹ ਡਰਦਾ ਨਹੀਂ ਹੈਗਾ। ਪਹਿਲਾਂ ਦੋ ਕੁ ਦਿਨ ਸਾਨੂੰ ਦੇਖ ਕੇ ਉੱਡ ਜਾਂਦਾ ਸੀ ਜਦੋਂ ਅਸੀਂ ਇੱਧਰ ਨੂੰ ਜਾਂਦੇ ਸੀਗੇ ਇੱਥੇ ਕੁ ਜੇ, ਤਾਂ ਹੁਣ ਜਿਹੜਾ ਹੈਗਾ ਇੱਥੇ ਬੈਠਾ ਰਹਿੰਦਾ ਆ, ਡਰਦਾ ਨਹੀਂ ਹੈਗਾ। ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਕੁਛ ਨਹੀਂ ਕਹਿੰਦੇ। ਤੇ ਅਸੀਂ ਰੋਟੀ ਵਗੈਰਾ ਦਾਣੇ ਦੂਣੇ ਪਾ ਦਈਦੇ ਇਹਨੂੰ ਇੱਥੇ ਹੀ, ਪਾਣੀ ਇਹਨੂੰ ਪਾਇਆ ਹੋਇਆ ਇੱਥੇ, ਇੱਥੇ ਹੀ ਬੈਠਾ ਰਹਿੰਦਾ ਆ। ਸਬਜ਼ੀ ਆਪਾਂ ਕੱਟ ਲਈ ਹੈ ਜੀ ਤੋਰੀਆਂ ਦੀ, ਤੇ ਗੰਢੇ ਵਗੈਰਾ ਆਪਾਂ ਕੱਟ ਕੇ ਰੱਖੇ, ਬਸ ਤੜਕਾ ਲਾਉਂਦੇ ਆ। ਅੱਜ ਮੈਂ ਕੰਬਲ ਵਗੈਰਾ ਧੋਤੇ ਨੇ ਤੇ ਬਸ ਹੁਣ ਰੱਖ ਦਿਆਂਗੇ। ਵੈ ਬਾਹਰ ਹੋਣ ਦੇ ਕਰਕੇ ਠੰਡ ਲੱਗਣ ਲੱਗ ਜਾਂਦੀ ਸੀ ਤੇ ਅਸੀਂ ਲੈ ਲਈਦੇ ਸੀ।
ਵੀ ਲਾ ਲਿਆਈ ਮਸ਼ੀਨ ਦੀ ਹਸਾਉਣ ਮਾਰੇ ਤੇ ਹੁਣ ਨੀ ਮੈਂ ਦੇਖ ਲਓ ਅੱਜ ਕੱਲ੍ਹ ਦੇ ਜਵਾਕਾਂ ਦਾ ਹਾਲ।
ਆ ਸਾਰੇ ਮੈਨੂੰ ਮੈਸੇਜ ਕਰਦੇ ਸੀ ਵੀ ਤੁਹਾਡੇ ਮੰਮੀ ਠੀਕ ਨੇ, ਤੁਸੀਂ ਕਹਿੰਦੇ ਸੀ ਆਪਰੇਸ਼ਨ ਹੋਣਾ। ਆ ਬੈਠੇ ਮੇਰੇ ਮੰਮੀ, ਬੁੱਧਵਾਰ ਨੂੰ ਹੋਣਾ ਆਪਰੇਸ਼ਨ ਮੇਰੀ ਮੰਮੀ ਦਾ। ਸਾਰੇ ਜਾਣੇ ਮੇਰੀ ਮੰਮੀ ਦਾ ਬਹੁਤ ਫਿਕਰ ਕਰਦੇ ਹੋ, thank you ਸਾਰਿਆਂ ਦਾ। ਤੇ ਮੰਮੀ ਹਲੇ ਮੇਰੇ ਠੀਕ ਨੇ, ਬੁੱਧਵਾਰ ਨੂੰ ਇਹਨਾਂ ਦਾ ਆਪਰੇਸ਼ਨ ਹੋਣਾ ਆ।
ਡਰ ਬਹੁਤ ਲੱਗਦਾ ਮੈਨੂੰ, ਨਾਲੀਆਂ ਨੂਲੀਆਂ ਲਾਉਣਗੇ।
ਤੇ ਬੁੱਧਵਾਰ ਨੂੰ ਹੋਊਗਾ ਆਪਰੇਸ਼ਨ।
ਹੋਰ ਫਿਕਰ ਬਹੁਤ ਲੱਗਿਆ ਪਿਆ।
ਤੇ ਫਿਰ ਅਸੀਂ ਜਿਹੜਾ ਹੈਗਾ ਮੰਗਲਵਾਰ ਨੂੰ ਜਾ ਕੇ ਐਡਮਿਟ ਹੋਣਗੇ। ਹੁਣ ਇਹ ਪਤਾ ਨਹੀਂ ਕੋਈ ਸੌਣ ਸੌਣ ਮਰਵਾਉਣ ਆਏ ਹੋਣੇ ਇੱਧਰਲੇ ਜਿਹੜੇ।
ਹੋਰ ਸੋਈ ਸਭ ਕਰਕੇ ਹਟੀ ਆ, ਮੈਂ ਕਿਹਾ ਕਰਦਿਆਂ ਮਾਰਦੇ ਸੀ।
ਤੇ ਚਲੋ ਜੀ, ਆਪਾਂ ਜਿਹੜੀ ਹੈਗੀ ਸਿਲਾਈ ਲਾ ਰਹੀ ਹੈ, ਇਹਨਾਂ ਨੇ ਅੰਗੀਠੀ ਵਿਛਾਉਣੀ ਹੋਣੀ ਆ।
ਕੱਲੇ ਕੱਲੇ ਨੇ ਸਮੋਸੇ ਖਾ ਲਏ, ਦੇਖ ਲਓ ਜਵਾਕਾਂ ਦਾ ਹਾਲ।
ਅੱਜ ਸਰਦਾਰ ਜੀ ਲਿਆਏ ਚਾਰ ਸਮੋਸੇ, ਅਸੀਂ ਅਸੀਂ ਹੈਗੇ ਆ ਅੱਠ ਨੌ ਜਾਣੇ ਹਨਾ।
ਅਸੀਂ ਰਲ ਕੇ ਖਾਂਦੇ ਆ।
ਹੁਣ ਤੁਸੀਂ ਦੱਸੋ ਵੀ ਚਾਰ ਸਮੋਸੇ ਮੈਂ ਕਿਹਨੂੰ ਕਿਹਨੂੰ ਵੰਡ ਕੇ ਦਿੰਦੀ? ਸਾਡੀ ਮੰਮੀ ਰੁੱਸ ਗਈ ਸਾਡੇ ਨਾਲ।
ਫਿਰ ਰੁੱਸਣਾ ਹੀ ਆ, ਚੱਲ ਅਸੀਂ ਤਾਂ ਪਹਿਲਾਂ ਬਾਅਦ ਚ ਖਾਂਦੇ ਆ, ਤੁਹਾਨੂੰ ਪਹਿਲਾਂ ਦਿੰਨੇ ਆ।
ਕੱਲ ਆਪਾਂ ਹੁਣ ਕੱਲ ਨੂੰ ਲਿਆ ਕੇ ਤੈਨੂੰ ਸਮੋਸੇ ਖਵਾਵਾਂਗੇ, ਬਸ ਠੀਕ ਆ, ਤੇਰੇ ਨਾਲ ਵਾਅਦਾ, ਕੱਲ ਨੂੰ ਤੈਨੂੰ ਸਮੋਸੇ ਖਵਾਵਾਂਗੇ।
ਨਹੀਂ, ਮੈਂ ਕੋਈ ਨਹੀਂ, ਆਪਦੇ ਆਪ ਹੀ ਲਿਆਉ, ਮੇਰੇ ਕੋਲ ਹੈਗੇ ਪੈਸੇ ਬਥੇਰੇ।
ਲੋ ਜੀ, ਆਪਾਂ ਮਾਰ ਦਈਏ ਸਿਉਣ, ਕੋਈ ਨਹੀਂ ਕੱਲ ਨੂੰ ਤੈਨੂੰ ਸਮੋਸੇ ਖਵਾ ਦਿਆਂਗੇ।
ਸਮੋਸੇ ਖਾ ਕੇ ਜਾਊਂਗੀ ਫਿਰ ਆਪਰੇਸ਼ਨ ਤੇ ਜਾਊ।
ਆਪਾਂ ਹੁਣ ਮਾਰ ਦਈਏ ਸਿਉਣ ਤੇ ਫੇਰ ਲਾਉਣੇ ਆਪਾਂ ਤੋਰੀਆਂ ਨੂੰ ਤੜਕਾ। ਲੋ ਜੀ, ਆਪਾਂ ਬਣਾਉਣ ਲੱਗੇ ਤੋਰੀਆਂ ਦੀ ਸਬਜ਼ੀ। ਇੱਕ ਕੜਛੀ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ।
ਇਹ ਪਹਿਲੀ ਸਬਜ਼ੀ ਆ, ਮਤਲਬ ਤੋਰੀਆਂ ਦੀ ਸਬਜ਼ੀ ਗਰਮੀਆਂ ਦੇ ਵਿੱਚ ਪਹਿਲੀ ਵਾਰ ਬਣਾਉਣ ਲੱਗੇ ਆ। ਹੋਰ ਤਾਂ ਸਬਜ਼ੀਆਂ ਬਹੁਤ ਵਾਰੀ ਬਣਾ ਲਈਆਂ ਗਰਮੀਆਂ ਵਾਲੀਆਂ, ਪਰ ਤੋਰੀਆਂ ਦੀ ਨਹੀਂ ਬਣਾਈਆਂ। ਤੋਰੀਆਂ ਬਣਾਉਣ ਲੱਗੇ ਆਪਾਂ ਤੋਰੀਆਂ, ਮਲਵਈ ਸਟਾਈਲ 'ਚ ਤੋਰੀਆਂ ਦੀ ਸਬਜ਼ੀ। ਤੇਲ ਹੋ ਗਿਆ ਜੀ ਗਰਮ, ਲਵਾਂਗੇ ਜੀਰਾ। ਜੀਰਾ ਪਾਤਾ। ਇਹ ਪਾਵਾਂਗੇ ਆਪਾਂ ਚਾਰ ਤਿੰਨ ਚਾਰ ਪਿਆਜ਼ ਨੇ, ਮੀਡੀਅਮ ਸਾਈਜ਼ ਦੇ ਲਏ ਸੀ, ਲੰਬੇ ਲੰਬੇ ਕੱਟ ਲਏ, ਤੇ ਇਹ ਵੀ ਪਾ ਦਿਆਂਗੇ। ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ, ਜਦ ਤਾਈਂ ਆਪਾਂ ਹਰੀਆਂ ਮਿਰਚਾਂ ਗ੍ਰਾਈਂਡ ਕਰ ਲੈਂਦੇ ਆ। ਆਪਾਂ ਲਈਆਂ ਨੇ ਚਾਰ ਪੰਜ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਮੈਸ ਇਹਦੇ ਵਿੱਚ ਕੱਢ ਲੈਣਾ ਮਸ਼ੀਨ ਦੇ, ਬਰੀਕ ਹੋ ਜਾਣਗੀਆਂ। ਕੱਟ ਕੇ ਪਾਉਣੀ ਤੁਸੀਂ ਕੱਟ ਕੇ ਵੀ ਪਾ ਲਿਓ, ਫਿਰ ਉੱਦਾਂ ਨਾ ਬੱਚੇ ਨਹੀਂ ਖਾਂਦੇ, ਮਿਰਚਾਂ ਕੱਢ ਕੱਢ ਸਿੱਟ ਦਿੰਦੇ ਆ, ਤੇ ਬਾਕੀ ਵਧੀਆ ਵੀ ਨਹੀਂ ਲੱਗਦੀਆਂ ਉਵੇਂ ਪਾਈਆਂ ਹੋਈਆਂ। ਕੋਸ਼ਿਸ਼ ਕਰਾਂਗੇ ਆਪਾਂ ਇੰਡਕਸ਼ਨ ਵਾਲੀ ਕੜਾਹੀ ਲੈ ਕੇ ਆਵਾਂਗੇ, ਦੇਖਦੇ ਹਾਂ। ਵੈਸੇ ਤਾਂ ਕੁੱਕਰ 'ਚ ਹੀ ਬਣਾ ਲੈਂਦੀ ਹੁੰਦੀ ਹਾਂ ਮੈਂ ਜ਼ਿਆਦਾ, ਤਾਮ ਝਾਮ ਦੀ ਤਾਂ ਲੋੜ ਹੀ ਨਹੀਂ ਪੈਂਦੀ। ਲਓ ਜੀ, ਮਿਰਚਾਂ ਵੀ ਆਪਾਂ ਗ੍ਰੇਟ ਕਰ ਲਈਆਂ ਨੇ, ਮਿਕਸੀ ਇਹਦੇ ਵਿੱਚ ਮਸ਼ੀਨ ਵਿੱਚ ਕੱਢ ਲਈਆਂ ਨੇ, ਬਰੀਕ ਬਰੀਕ ਹੋ ਗਈਆਂ ਵਾ। ਫੋਨ ਆਈ ਜਾਂਦਾ ਤੁਹਾਡਾ, ਚੱਕ ਲਓ। ਇਹ ਆਪਾਂ ਪਾਤੀਆਂ ਹਰੀਆਂ ਮਿਰਚਾਂ। ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ।
ਇੱਕ ਚਮਚ ਆਪਾਂ ਹਲਦੀ ਦਾ ਪਾ ਦੇਣਾ, ਇੱਕ ਚਮਚ ਹੋਰ ਮਿਰਚਾਂ ਦਾ।
ਵਿੱਚ ਕੀ ਬੰਦੇ ਦਰਾਜਾਂ ਦੇ ਦਰਾਜਾਂ ਵਾਲੇ ਵੀ ਵਜਣ ਉਹ ਜਿੰਨੇ ਵੇਟ ਵੀ ਲਾਏ ਵੇ ਸਾਡੇ, ਉਹ ਸਾਰੇ ਵਾਪਸ ਉੱਤੇ ਚੜੇ ਹੁੰਦੇ ਆ। ਦਸ ਬੰਦੇ ਆਏ ਉਹ
ਇਹ ਆਪਾਂ ਬਣਾਉਣ ਲੱਗੇ ਹਾਂ ਜੀ ਮਲਵਈ ਸਟਾਈਲ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ। ਇਹ ਮਲਾਈ ਜਿਹੜੀ ਫਰੈਸ਼ ਲਾਹ ਕੇ ਰੱਖੀ ਹੋਈ ਆ ਮੇਰੀ ਤਾਜ਼ਾ, ਤੇ ਆਪਾਂ ਜ਼ਰੂਰਤ ਦੇ ਅਨੁਸਾਰ ਜਿਹੜੀ ਇਹ ਆ ਮਲਾਈ ਆ ਜਿਹੜੀ ਇਹਦੇ ਵਿੱਚ ਪਾ ਲਾਂਗੇ। ਤੁਸੀਂ ਜਿੰਨੀ ਪਾਉਣੀ ਆ ਪਾ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ ਹੁੰਦਾ।
ਹਾਂ, ਮੈਂ ਮੈਂ ਤਾਂ ਕਿਹਾ
ਘਰ ਦੀ ਮਲਾਈ ਆ ਇਹ ਆਪਣੀ।
ਮੈਂ ਕਿਹਾ ਚਾਰ ਵਾਰ ਬੰਦੇ ਸੌ ਸੌ ਲੱਖ ਲੈ ਕੇ ਆਇਆ ਇਹ ਵਾਪਸ। ਫਿਰ ਜਾਣੀ
ਇਹ ਮੈਂ ਇਹਦੇ ਵਿੱਚ ਦੋ ਦੋ ਚਮਚੇ ਜਿਹੜੇ ਪਾ ਦੂੰਗੀ ਮਲਾਈ ਦੇ।
ਫਿਰ ਕਹਿੰਦਾ ਨਹੀਂ ਯਾਰ, ਕਹਿੰਦਾ ਮੈਨੂੰ ਪਤਾ ਨਹੀਂ
ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ।
ਲਿਆ ਦਾਮਾ ਲਿਆ ਕੋਈ ਅੱਗੇ ਕੋਈ ਹੋਰ
ਲਓ ਜੀ, ਦੋ ਤਿੰਨ ਚਮਚ ਆਪਾਂ ਜਿਹੜੇ ਮਲਾਈ ਦੇ ਇਹਦੇ ਵਿੱਚ ਪਾਤੇ ਨੇ। ਤੇ ਹੁਣ ਵੇਟ ਕਰਾਂਗੇ ਮਲਾਈ ਦੇ ਮੈਲਟ ਹੋਣ ਤੱਕ, ਮਤਲਬ ਜਿੰਨਾ ਚਿਰ ਆਪਣੀ ਮਲਾਈ ਗਰਮ ਨਹੀਂ ਹੋ ਜਾਂਦੀ, ਪਿਘਲ ਨਹੀਂ ਜਾਂਦੀ। ਤੇ ਇਹ ਮਲਾਈ ਆਪਾਂ ਫਰਿੱਜ 'ਚ ਰੱਖ ਦਿੰਨੇ ਆ। ਦੇਖ ਸਕਦੇ ਹਾਂ ਆਪਾਂ ਮਲਾਈ ਪਾਈ ਹੈ ਜਿਹੜੀ, ਦੇਖੋ ਕਿੰਨੀ ਵਧੀਆ ਜਿਹੜੀ ਹੈਗੀ ਹੈ, ਨਾਲੇ ਤਾਂ ਖੁਸ਼ਬੂ ਵਧੀਆ ਆ ਰਹੀ ਹੈ ਤੇ ਨਾਲੇ ਦੇਖੋ ਤੜਕਾ ਹੀ ਦੇਖਣ ਵਿੱਚ ਕਿੰਨਾ ਵਧੀਆ ਲੱਗਦਾ, ਜਿੱਦਾਂ ਪਨੀਰ ਪਾਇਆ ਹੁੰਦਾ ਆ, ਇਸ ਤਰ੍ਹਾਂ ਦਾ ਇਹ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੋਰੀਆਂ, ਕਿਉਂਕਿ ਤੜਕਾ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਆ। ਟਮਾਟਰ ਵਗੈਰਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹਨਾ ਕਿ ਵੀ ਆਪਾਂ ਨਹੀਂ ਪਾਉਂਦੇ। ਬਾਕੀ ਸਾਰੀ ਸਬਜ਼ੀ ਬਸ ਨੋਰਮਲ ਉਸੇ ਤਰੀਕੇ ਨਾਲ ਬਣਦੀ ਆ। ਬਸ ਇਹਦੇ ਵਿੱਚ ਜਿਹੜੀ ਆਪਾਂ ਮਲਾਈ ਪਾਤੀ ਹੈ ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਦੁੱਧ ਐਡ ਕਰ ਦਿਆਂਗੇ। ਤੇ ਇਹ ਪਾ ਦਾਂਗੇ ਆਪਾਂ ਤੋਰੀਆਂ। ਚੰਗੀ ਤਰ੍ਹਾਂ ਆਪਾਂ ਧੋਤੀਆਂ ਨੇ, ਵਾਸ਼ ਕੀਤੀਆਂ ਹੋਈਆਂ ਨੇ। ਦੋ ਪਾਣੀ ਆਪਾਂ ਇਹਦੇ ਕੱਢਤੇ ਸੀ ਪਹਿਲਾਂ ਤੇ ਤੀਸਰੀ ਵਾਰ ਆਪਾਂ ਇਹਦੇ ਵਿੱਚ ਭਿਉਂ ਕੇ ਰੱਖਤੀਆਂ ਸੀਗੀਆਂ ਭਰ ਕੇ। ਲਓ ਜੀ, ਰਾਮਾ ਤੋਰੀ।
ਉਹਨਾਂ ਨੂੰ ਕੱਢ ਲਿਆ, ਉਹ ਆਂਡੇ ਕੁੱਟ ਕੇ ਉਹ ਉਹਨਾਂ ਨੂੰ ਪਾਣੀ
ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਤੋਰੀਆਂ ਨੂੰ ਆਪਾਂ ਪੱਕਣ ਦੇਵਾਂਗੇ ਤੇ ਫੇਰ ਇਹਦੇ 'ਚ ਪਾਵਾਂਗੇ ਆਪਾਂ ਇੱਕ ਗਲਾਸ ਦੁੱਧ ਦਾ।
ਜਾਂ
ਲਓ ਜੀ, ਆਪਣੀ ਹਨੇਰੀ ਆ ਗਈ ਆਪਣੇ, ਬਹੁਤ ਜ਼ਿਆਦਾ ਹਨੇਰੀ ਆ ਤੇ ਲਾਈਟ ਵੀ ਚਲੀ ਗਈ। ਤੇ ਹੁਣ ਸਬਜ਼ੀ ਜਿਹੜੀ ਹੈਗੀ ਆ ਮੈਂ ਲਿਜਾ ਕੇ ਜਿਹੜੀ ਗੈਸ ਤੇ ਰੱਖੀ ਆ, ਰੱਖਿਆ ਵਾ ਕੁੱਕਰ ਲਿਆ ਕੇ। ਤੇ ਲਾਈਟ ਚਲੀ ਗਈ ਸੀ ਤੇ ਮੈਂ ਸਬਜ਼ੀ ਜਿਹੜੀ ਇੱਥੇ ਗੈਸ ਤੇ ਲਿਆ ਕੇ ਰੱਖੀ ਆ ਤੇ ਚਾਹ ਵੀ ਗਰਮ ਰੱਖੀ ਹੋਈ ਆ ਕਿਉਂਕਿ ਮੈਂ ਪੀਣੀ ਆ ਹੁਣ ਚਾਹ। ਤੁਸੀਂ ਪੀਣੀ ਆ ਚਾਹ?
ਦੋ
ਦਿੰਨੀ ਆ।
ਜਿਹਾ ਪੈ ਗਿਆ ਸੀ, ਉਹ ਸਾਲਾ ਕਿੰਨੇ ਦਿਨਾਂ ਬਾਅਦ ਨਿਕਲਿਆ।
ਉਹ ਲੱਕੜ ਦਾ ਉੱਡ ਪੈ ਜਾਂਦਾ ਨਾ ਜਦੋਂ ਰੰਦਾ ਰੁੰਦਾ ਲਾਉਂਦੇ ਆ।
ਆਹੋ ਆਹੋ, ਤੂੜੀ ਦਾ ਕਰਕੇ ਜੇ ਸਾਲੀ ਤੂੜੀ ਹੁਣ ਤੇ ਦੁਬਾਰਾ ਫੇਰ ਦੁਬਾਰਾ ਦੁਖਣ ਲੱਗ ਗਿਆ ਹੱਥ।
ਆਹ ਲਓ ਚਾਹ ਲੈ ਲਓ, ਘੱਟਾ ਜਿਹਾ ਪਈ ਜਾਂਦਾ ਚਾਹ 'ਚ। ਹੁਣ ਠੀਕ ਆ?
ਆਹੋ, ਐ ਮਾੜੀ ਮੋਟੀ ਲੱਗ ਜਾਂਦੀ ਆ ਫਿਰ।
ਮਿੱਟੀ ਨਾ ਉੱਡੇ ਹਵਾ 'ਚ ਤਾਂ ਸੋਹਣੀ ਲੱਗਦੀ ਚੱਲਦੀ। ਜਦੋਂ ਮਿੱਟੀ ਉੱਡਦੀ ਆ ਨਾ ਫਿਰ ਅੱਖਾਂ 'ਚ ਪੈਂਦੀ, ਅੱਖਾਂ ਜਿਹੀਆਂ ਮੱਚਣ ਲੱਗ ਜਾਂਦੀਆਂ। ਆਪਣਾ ਗੇਟ ਹੌਲਾ ਵਾ, ਗੇਟ ਜਿਹਾ ਚੱਕ ਕੇ ਮਾਰਦੀ ਆ ਹਨੇਰੀ।
ਬਦਲੀ ਜਾਣਾ ਇਹਨੇ ਫਿਰ। ਵੱਡਾ ਵਾ ਬਦਲੀ।
ਨਹੀਂ, ਆਪਾਂ ਅੱਠ ਫੁੱਟ ਵਾਲਾ ਲਵਾਵਾਂਗੇ ਹੁਣ।
ਆਹੋ, ਵੱਡੀ ਵੱਡੀ ਕਰਦੇ
ਹੂੰ ਵੱਡਾ ਕਰਾਵਾਂਗੇ ਇਹਨੂੰ ਹੌਲੀ ਹੌਲੀ, ਥੋੜਾ ਜਿਹਾ ਰੁਕ ਜਾਈਏ। ਜਵਾਕ ਉਹ ਕੁੜੀ ਆਈ ਨੀ ਸਕੂਲੋਂ, ਟਿਊਸ਼ਨ ਤੋਂ, ਮੁੰਡਾ ਬੈਗ ਰੱਖ ਵੀ ਗਿਆ।
ਪਰ ਉਧਰ ਨਾ ਗਈ, ਉਹ ਉਧਰ ਗਈ।
ਪਤਾ ਨੀ। ਹੁਣ ਬੰਦ ਕਰ ਦਈਏ, ਉਹ ਗਾਣੇ ਲਾਉਣਗੇ ਆਵੇ ਫਿਰ ਕਾਪੀਰਾਈਟ ਆ ਜਾਂਦਾ। ਲਓ ਜੀ, ਤੋਰੀਆਂ ਦੀ ਸਬਜ਼ੀ ਪੱਕਦੀ ਨੂੰ ਜਿਹੜਾ ਕਾਫੀ ਟਾਈਮ ਹੋ ਗਿਆ। ਪਹਿਲਾਂ ਤਾਂ ਮੈਂ ਇੰਡਕਸ਼ਨ ਤੇ ਰੱਖੀ ਹੋਈ ਸੀ, ਪਰ ਲਾਈਟ ਚਲੀ ਗਈ ਹਨੇਰੀ ਆਉਣ ਕਰਕੇ, ਕਾਫੀ ਜ਼ਿਆਦਾ ਹਨੇਰੀ ਜਿਹੜੀ ਆ ਗਈ ਤੇ ਫਿਰ ਮੈਂ ਜਿਹੜੀ ਹੈਗੀ ਆ ਗੈਸ ਤੇ ਲਿਆ ਕੇ ਰੱਖੀ ਆ। ਤੇ ਤੋਰੀਆਂ ਦੇਖੋ ਜਮਾਂ ਆਪਣੀਆਂ ਘੁਲ ਗਈਆਂ ਨੇ, ਦੇਖ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਦੇਖੋ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ, ਤੋਰੀਆਂ ਨੇ ਜਿਹੜਾ ਆਪਣਾ ਹੀ ਪਾਣੀ ਛੱਡਤਾ ਤੇ ਉਹਦੇ ਵਿੱਚ ਹੀ ਜਿਹੜੀਆਂ ਪੱਕ ਚੁੱਕੀਆਂ ਨੇ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆ ਦੁੱਧ ਪਾ ਦਾਂਗੇ ਤੋਰੀਆਂ ਦੇ ਵਿੱਚ, ਤੇ ਫਿਰ ਇਹ ਜਿਹੜੀਆਂ ਹੈਗੀਆਂ ਮਲਵਈ ਸਟਾਈਲ ਤੋਰੀਆਂ ਜਿਹੜੀਆਂ ਬਣ ਜਾਣਗੀਆਂ। ਜਿੰਨਾ ਕੁ ਤੁਸੀਂ ਦੁੱਧ ਪਾਉਣਾ ਆ ਪਾ ਸਕਦੇ ਹੋ। ਆਪਣੇ ਕੋਲ ਇਹ ਹੈਗਾ ਗਲਾਸ, ਡੇਢ ਗਲਾਸ ਦੁੱਧ ਦਾ ਆ। ਇਹਦੇ ਵਿੱਚੋਂ ਆਪਾਂ ਦੇਖਦੇ ਹਾਂ ਹਿਸਾਬ ਜੇ ਨਾਲ, ਜ਼ਿਆਦਾ ਤਰੀ ਵੀ ਨਹੀਂ ਬਣਾਉਣੀ ਹੈਗੀ। ਤੇ ਆਪਾਂ ਇਹ ਜਿਹੜਾ ਹੈਗਾ ਆ ਡੇਢ ਗਲਾਸ ਸੀਗਾ, ਗਲਾਸ ਕੁ ਦੁੱਧ ਦਾ ਆਪਾਂ ਇਹਦੇ ਵਿੱਚ ਪਾ ਦਿੱਤਾ ਆ। ਤੇ ਹੁਣ ਇਹਨੂੰ ਦਵਾਵਾਂਗੇ ਆਪਾਂ ਉਬਾਲਾ ਸਬਜ਼ੀ ਨੂੰ, ਤੇ ਸਬਜ਼ੀ ਆ ਜਿਹੜੀ ਫਿਰ ਆਪਣੀ ਬਣ ਕੇ ਹੋ ਜੂਗੀ ਰੈਡੀ। ਤੇ ਫਿਰ ਆਪਾਂ ਗੈਸ ਆ ਜਿਹੜਾ ਕਰ ਦਾਂਗੇ ਬੰਦ। ਬਸ ਇਸ ਤਰ੍ਹਾਂ ਤੁਸੀਂ ਬਣਾ ਲਿਓ ਤੇ ਉਬਾਲਾ ਦਵਾ ਕੇ ਤੇ ਗੈਸ ਜਿਹੜਾ ਬੰਦ ਕਰ ਦੇਣਾ ਆ। ਮੌਸਮ ਆ ਜਿਹੜਾ ਠੰਡਾ ਹੋ ਗਿਆ, ਹਵਾ ਚੱਲ ਰਹੀ ਆ, ਦੇਖ ਸਕਦੇ ਆ ਹਵਾ ਚੱਲਦੀ ਆ। ਪਹਿਲਾਂ ਬਹੁਤ ਹਨੇਰੀ ਆ ਗਈ ਸੀਗੀ, ਹੁਣ ਘਟ ਗਈ ਆ, ਬੱਦਲ ਵੀ ਹੋ ਗਏ ਆ, ਮੀਂਹ ਜੇ ਵਾਲਾ ਮੀਂਹ ਵਾਲਾ ਮੌਸਮ ਹੋਇਆ ਹੋਇਆ ਆ। ਤੇ ਸਬਜ਼ੀ ਆਪਣੀ ਬਣ ਗਈ ਆ, ਦੁੱਧ ਉਬਾਲਾ ਆ ਗਿਆ ਸੀਗਾ, ਆਪਾਂ ਗੈਸ ਕਰਤਾ ਬੰਦ। ਜੇਕਰ ਤੁਹਾਨੂੰ ਅੱਜ ਦਾ ਇਹ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ।